ਬਿਜਲੀ ਮੁਲਾਜ਼ਮ ਆ।
ਅੱਛਾ, ਤੂੰ ਬਿਜਲੀ ਮੁਲਾਜ਼ਮ ਹੈ?
ਬਿਜਲੀ ਵਾਲਾ। ਹਾਂ ਹਾਂ।
ਮੇਰਾ ਸਾਲਾ ਆਈ ਵੀ ਚੋਰ ਹੈ ਉਹਦੇ ਨਾਲ ਦਾ।
ਕਿਹੜਾ?
ਖਰਚ ਨਹੀਂ ਡਾਂਗ ਤੇਰੀ ਓਏ ਬੜੇ ਓਏ।
ਓਏ ਹਾਂ ਹਾਂ, ਉਹ ਲਾ ਤੇ ਯਾਰ ਫਿਊਜ਼ ਤਾਂ ਮੈਂ ਆਪੇ ਲਾਏ ਨੇ ਅੱਕ ਕੇ। ਚੇਲਾ ਤਾਂ ਮਾੜਾ ਨਹੀਂ ਹੈਗਾ ਅਜੇ ਤੱਕ, ਡੇਢ ਘੰਟਾ ਹੋ ਗਿਆ ਇਹਨੂੰ। ਹਾਂ, ਮੁੰਡੇ ਕਾਹਨੂੰ ਕੰਮ ਕਰਕੇ ਰਾਜੀ ਨੇ? ਆਹ ਧੁੱਪ ਨੇ ਤਪਾ ਰੱਖਿਆ ਇਹ ਭੈਣ ਦੇ ਲੱਕੜ, ਧੁੱਪੇ ਬਹੁਤ ਹੋ ਰਹੀ ਹੈ ਇੱਕ ਤਾਂ। ਹੋਰ ਮੇਰੇ ਯਾਰ, ਮੇਰਾ ਚੇਲਾ ਤਾਂ ਆਈ ਨਹੀਂ ਗਿਆ ਅਜੇ, ਆਪੇ ਕਰਨਾ ਪੈ ਰਿਹਾ ਕੰਮ। ਉਹ ਤਾਂ ਹੈ, ਫਿਰ ਕਹਿੰਦਾ ਸਰਕਾਰ ਨੇ ਕੱਢਤੇ, ਸਰਕਾਰ ਨੌਕਰੀਆਂ, ਸਰਕਾਰ ਕੀ ਕਰੂਗੀ ਜੇ ਟਾਈਮ ਤੇ ਨਹੀਂ ਬੰਦਾ ਆਉਂਦਾ ਕਿ ਕੰਮ ਨਹੀਂ ਕਰਦਾ ਗਿਆ, ਤਨਖਾਹਾਂ ਪਈ ਜਾਣ ਬਸ ਇਹਨਾਂ ਦੇ ਖਾਤਿਆਂ 'ਚ। ਹਾਂ ਹਾਂ, ਠੀਕ ਹੈ, ਚੱਲ ਆ ਜਾਓ, ਗ੍ਰਿਡ 'ਚ ਮਿਲੂੰਗਾ ਬਾਰਾਂ ਵਜੇ। ਠੀਕ ਹੈ ਠੀਕ ਹੈ, ਚੰਗਾ। ਕਿੱਥੇ ਸਾਲਿਆਂ ਨੇ ਜਾਨ ਦੁਖੀ ਕਰੀ ਹੈ, ਹੁਣ ਇਕੱਲਾ ਹੀ ਜਾਣਾ ਮੈਂ, ਕਿੱਧਰ ਕਿੱਧਰ ਭੱਜਾਂ, ਫਾਲਟ ਕੱਢਾਂ, ਲੋਡ ਚੈੱਕ ਕਰਾਂ, ਕੀ ਕੀ ਕਰਾਂ ਮੈਂ। ਚੱਲ।
ਸਤਿ ਸ੍ਰੀ ਅਕਾਲ ਜਨਾਬ।
ਓਏ ਡਰਾਈ ਤਾਂ ਜੀ।
ਉਹ ਕਿਵੇਂ ਦਿਨ ਚ ਹੀ ਸੋਏ ਪਏ ਹੋ?
ਓਏ ਕੋਹੇ ਲੜਕੀ ਚਾਰ ਵਜੇ ਦਾ ਉੱਠਿਆ ਫਿਰਦਾ, ਨੀਂਦ ਆ ਰਹੀ ਦੀ।
ਅੱਛਾ।
ਇਹੀ ਪਿੰਡ ਆ ਭਾਈ ਤੇਰਾ?
ਉਹ ਜਨਾਬ, ਮੈਂ ਨਵੀਂ ਜੁਆਇਨਿੰਗ ਹੋਈ ਹੈ ਮੇਰੀ, ਮੈਂ ਇੱਥੋਂ ਡਿਊਟੀ ਤੁਹਾਡੇ ਨਾਲ ਲੱਗੀ ਹੋਈ ਹੈ ਮੇਰੀ।
ਸਤਿ ਸ੍ਰੀ ਅਕਾਲ, ਧੰਨਵਾਦ ਤੁਹਾਡੇ ਜਿਹੜੇ ਦਰਸ਼ਨ ਹੋ ਗਏ। ਨਾ ਤੈਨੂੰ ਸ਼ਰਮ ਨਹੀਂ ਆਉਂਦੀ ਹੈਗੀ, ਤੂੰ ਬਾਰਾਂ ਵਜੇ ਆਇਆ ਹੈ, ਕੈ ਵਜੇ ਡਿਊਟੀ ਤੇਰੀ ਓਏ?
ਡਿਊਟੀ ਤਾਂ ਜੀ ਅੱਠ ਕੁ ਵਜੇ ਸਟਾਰਟ ਹੁੰਦੀ ਹੈ ਜੀ।
ਹਾਂ, ਫੇਰ ਬਾਰਾਂ ਵਜੇ ਆਇਆ।
ਉਹ ਕੰਮ ਕਰੇ, ਕੰਮ ਕੁੰਮ ਨਿਬੇੜ ਕੇ ਜੀ ਫੇਰ ਆਇਆ ਮੈਂ।
ਸਹੀ ਗੱਲ ਹੈ, ਘਰ ਦੇ ਕੰਮ ਵੀ ਜ਼ਰੂਰੀ ਨੇ। ਇਹ ਸਰਕਾਰੀ ਕੰਮਾਂ ਦਾ ਕੀ ਆਪਾਂ ਨੂੰ ਨਾ, ਤਨਖਾਹ ਆਪਣੇ ਖਾਤੇ 'ਚ ਪੈ ਜਾਣੀ ਹੈ।
ਹੋਰ ਹੀ। ਨਾ ਜੀ, ਉਹ ਤਾਂ ਹੈ ਜੀ, ਮੈਂ ਕੰਮ ਕਰਕੇ ਹੀ ਆਇਆ ਜੀ ਘਰੇ ਸਾਰੇ।
ਸ਼ਰਮ ਆਉਂਦੀ ਹੈ ਤਾਂ ਹੀ ਲੋਕਾਂ ਦੇ ਚਿੱਤਰ ਖਾਂਦੇ ਹੋ, ਨਾਲੇ ਸਰਕਾਰਾਂ ਦੇ ਪਵਾਉਂਦੇ ਹੋ, ਤੇ ਟਾਈਮ ਸਿਰ ਕੰਮ ਨਹੀਂ ਕਰਦੇ ਹੈਗੇ। ਪਹਿਲਾਂ ਆਪਣੀ ਡਿਊਟੀ ਜ਼ਰੂਰੀ ਹੈ, ਘਰ ਦੇ ਕੰਮ ਬਾਅਦ ਚੋਂ। ਤਨਖਾਹ ਇੱਧਰੋਂ ਪੈਂਦੀ ਹੈ ਸਰਕਾਰ ਕਨੀਓ।
ਉਹ ਤਾਂ ਹੈ ਜੀ।
ਲੋਕਾਂ ਦੇ ਕੰਮ ਜ਼ਰੂਰੀ ਨੇ ਆਪਾਂ ਨੂੰ, ਟੈਕਸ ਭਰਦੇ ਨੇ ਲੋਕ, ਸਮਝ ਗਿਆ?
ਉਹ ਤਾਂ ਹੈ ਜੀ।
ਉਹ ਤਾਂ ਹੈ ਜੀ। ਜੇ ਤੂੰ ਸੁਨੇਹਾ ਆਇਆ ਦਾ ਆ, ਪੰਜ ਚਾਰ ਕੁੰਡੀਆਂ ਗੁੱਚ ਲੈਂਦੇ ਆਪਾਂ।
ਉਹ ਤਾਂ ਹੁਣ ਵੀ ਹੋ ਜਾਊਗਾ ਜਨਾਬ।
ਹੁਣ ਬਾਰਾਂ ਵਜੇ ਕਿਹੜਾ ਲਾਊ ਕੁੰਡਾ?
ਉਹ ਦੁਪਹਿਰੇ ਜਨਾਬ ਲਾਉਂਦੇ ਨੇ ਲੋਕ, ਗਰਮੀ ਹੈ ਹੁਣ।
ਗਰਮੀ ਹੈ ਹੁਣ ਦੁਪਹਿਰੇ, ਨੇ ਤਾਂ ਆਪ ਮਾਰੇਗਾ ਨਾ ਮੈਨੂੰ ਮਾਰੇਗਾ। ਕੋਈ ਦੋ ਘੰਟੇ ਦੁਪਹਿਰੇ ਸੋ ਲੈਂਦੇ, ਨਾਲੇ ਦਿਹਾੜੀ ਪੈ ਜਾਂਦੀ।
ਆ ਜਾਓ, ਦੇਖ ਲੈਂਦੇ ਫਿਰ। ਮਾਰਿਆ ਨਾ ਗੇੜਾ ਜਨਾਬ, ਆ ਜਾਓ।
ਚੱਲ ਫਿਰ
ਆ ਜਾਓ।
ਆ ਜਾ। ਉਹ ਮੈਨੂੰ ਇੱਕ ਗੱਲ ਦੱਸ,
ਹਾਂ ਜਨਾਬ।
ਪਹਿਲਾਂ ਕਿਸੇ ਨਾਲ ਗਿਆ ਕਿ ਨਾ ਕੰਮ ਤੇ?
ਨਾ ਜਨਾਬ, ਮੇਰੀ ਪਹਿਲੀ ਵਾਰ ਜੁਆਇਨਿੰਗ ਹੋਈ, I T I ਕਰੀ ਹੋਈ ਸੀ ਮੈਂ, ਫਿਰ ਬਸ ਇੱਧਰ।
ਅੱਛਾ, ਨਵੀਂ ਜੁਆਇਨਿੰਗ ਆ ਤੂੰ, ਐ ਦੱਸ, ਮੈਂ ਕਿਹਾ ਮੇਰੇ ਨਾਲ ਪਹਿਲੀ ਵਾਰ ਲੱਗਿਆ ਤੂੰ।
ਹਾਂ। ਨਾ ਨਾ ਜਨਾਬ।
ਜੇ ਤੂੰ ਕਿਸੇ ਦੇ ਘਰੇ ਵੜੇਗਾ ਨਾ, ਕੁੰਡਾ ਕੰਡਾ ਖੜਕਾ ਕੇ ਬੋਲ ਮਾਰ ਕੇ ਵੜੀ, ਸਿੱਧੀ ਸਿੱਧੀ ਵੜ ਜੀ, ਨਹੀਂ ਤਾਂ ਆਪ ਕੁੱਟੇਗਾ ਨਾ ਮੇਰੇ ਖੁੱਚਾ ਕਟਾਇਮ ਆਏਗਾ।
ਹਾਂ, ਕੋਈ ਨਾ ਜਨਾਬ। ਚੱਲ ਦੇਖਦੇ ਹਾਂ ਜਨਾਬ, ਆ ਜਾਓ।
ਹਾਂ।
ਆ ਜਾਓ, ਆ ਜਾਓ।
ਓਏ ਆਹ ਦੇਖ ਉਹ ਮੀਟਰ ਆ, ਲੈ ਖੋਲ ਇਹਨੂੰ ਟਾਪੇ ਨੂੰ।
ਕਿਹੜਾ ਜਨਾਬ ਇਹ?
ਹਾਂ ਖੋਲ ਟਾਪਾ,
ਕਰੰਟ ਤਾਂ ਨਹੀਂ ਮਾਰਦਾ ਜਨਾਬ?
ਪੁੱਛ ਲੈ ਇਹਨੂੰ ਬਈ ਕਰੰਟ ਮਾਰੇਗਾ। ਓਏ ਤਾਗਾ ਤਾਂ ਖੋਲ ਲੈ ਭੂਆ ਦਾ।
ਇਹਦਾ ਇਹਦਾ ਜਮੀ ਮੈਨੂੰ ਲੱਗਦਾ ਇਹਦਾ ਸੀਨ ਵਾਲਾ ਬੰਨਿਆ ਪਿਆ ਜਨਾਬ।
ਉਹ ਚੱਲ ਛੱਡ ਦੇ, ਰਹਿਣ ਦੇ ਰਹਿਣ ਦੇ, ਇੱਥੋਂ ਦੇਖ ਲੈ, ਇੱਥੋਂ ਦੇਖ ਲੈ ਕਾਈ ਉਲਟਾ ਗੱਡੀਆਂ ਨੇ ਚੱਲ ਰਿਹਾ ਕਿ ਖੜਿਆ ਹੈ।
ਜਨਾਬ ਚੱਲ ਰਿਹਾ ਮੀਟਰ ਤਾਂ, ਰੁਕ ਰੁਕ ਜੇ ਚੱਲਦਾ ਹੈ।
ਮਾਰ ਰੱਖ, ਰੁਕ ਰੁਕ ਚੱਲਦਾ, ਲੋਡ ਘੱਟ ਹੋਣਾ ਫਿਰ।
ਹਾਂ,
ਅੱਖਾਂ ਜਿਹੀਆਂ ਮਾਰ ਰਿਹਾ ਵਿੱਚ ਦੇਖਦਾ ਨਾ ਆ
ਮਾੜੀਆਂ ਮਾੜੀਆਂ ਹੌਲੀ ਹੌਲੀ ਅੱਖ ਜੀ ਮਾਰ ਰਿਹਾ ਜਨਾਬ।
ਬਾਬਾ ਦਾ ਚੱਲ ਰਿਹਾ।
ਹਾਂ,
ਚੱਪੜਾ ਕਿ ਦੂਜਾ ਦੇਖ, ਸਿੰਪਲ ਹੈ ਇਹ।
ਚਿੱਪਾ ਹੁਣ ਜਨਾਬ ਐ ਕਿਵੇਂ ਪਤਾ ਲੱਗੂ ਚਿੱਪ ਦਾ ਇਹਦਾ?
ਕਿਸੇ ਚੀਜ਼ ਦਾ ਪਤਾ ਵੀ ਕਰ ਲੋ।
ਜਨਾਬ ਚਿੱਪ ਵਾਲਾ।
ਉਹ ਸਾਹਮਣੇ ਨੀ ਚਮਕਦਾ ਹੋਊਗਾ ਕਾ ਡਾਇਰੈਕਟ ਟਿਟਕਣਾ ਜਿਹਾ ਹੋਊਗਾ ਖਾਲੀ ਆ।
ਅੱਛਾ, ਉਹ ਸਾਹਮਣੇ ਆ ਜਨਾਬ।
ਹਾਂ ਹੈ, ਦੂਜਾ ਚੈੱਕ ਕਰ ਇੱਧਰਲਾ, ਦੂਜੇ ਘਰ ਵਾਲਾ ਦਾ
ਅੱਛਾ, ਹੈ ਤਾਂ ਗਿਆ। ਹਾਂ, ਦੂਜੇ ਦਾ ਜਨਾਬ ਮੀਟਰ ਹੀ ਨਹੀਂ ਹੈਗਾ ਇੱਧਰ।
ਮੀਟਰ ਹੀ ਨਹੀਂ ਹੈਗਾ।
ਉੱਪਰਲੀ ਸਾਈਡ ਨੇ ਦੋ, ਇੱਥੇ ਤਾਂ ਮੀਟਰ ਹੀ ਨਹੀਂ ਹੈਗਾ।
ਅੱਛਾ ਫਿਰ ਠੀਕ ਹੈ, ਚਲ ਦੇਖ ਉੱਪਰਲਾ ਦੇਖ ਲੈ,
ਹਾਂ ਜਨਾਬ, ਚੱਲ ਰਿਹਾ ਉਹ ਵੀ, ਦੋਨੇ ਚੱਲ ਰਹੇ ਨੇ ਜਨਾਬ,
ਚੱਲ ਰਹੇ ਨੇ
ਹੌਲੀ ਹੌਲੀ ਚੱਲਦੇ ਨੇ
ਹੁਣ, ਚੱਲਣਗੇ ਉਹ ਤਾਂ ਹੁਣ। ਤੈਨੂੰ ਕਿਹਾ ਵੀ ਸੁਨੇਹਾ ਆ ਜਾਂਦਾ, ਇਹਨਾਂ ਨੇ ਤਾਂ ਆਪਦਾ ਨੁਕਸਾਨ ਕਰਤਾ, ਗੁੜਚੋਦਿਆਂ ਨੇ ਮੇਰਾ ਕਰਤਾ।
ਜਨਾਬ। ਜਨਾਬ ਆਪਾਂ ਗੇੜਾ ਮਾਰ ਕੇ ਆਉਂਦੇ ਹਾਂ।
ਜੇ ਸੁਨੇਹਾ ਆਉਂਦਾ ਆਪਣੇ ਕੋਲ ਨਾ ਨਾ ਕਰਦੇ, ਦੋ ਤਿੰਨ ਕੁੰਡੀਆਂ ਹੱਥ ਲੱਗ ਜਾਂਦੀਆਂ, ਰੁਪਈਏ ਦੋ ਦੋ ਤਿੰਨ ਹਜ਼ਾਰ ਰੁਪਏ ਛੱਡ ਦਿੰਦੇ ਆਪਾਂ।
ਉਹ ਤਾਂ ਹੈ ਜਨਾਬ।
ਦਿਹਾੜੀ ਪਾ ਕੇ ਟੌਰ ਨਾ ਟੌਰ ਸੁੱਤੇ ਪਏ ਹੁੰਦੇ ਘਰੇ ਏਸੀ 'ਚ। ਹੁਣ ਮਰੀ ਚੱਲ ਗਰਮੀ ਨੂੰ ਕੁੱਤਿਆਂ ਲੋਟ।
ਆਇਓ ਦੇਖ ਲੈਂਦੇ ਹਾਂ, ਗਰਮੀ ਹੋ ਰਹੀ ਹੈ, ਕੀ ਪਤਾ ਕਿਸੇ ਨੇ ਲਾ ਰੱਖੀ ਹੋਵੇ ਕੁੰਡੀ ਕਾਂਡੀ।
ਉਹ ਕਿਹਦੀ ਲਾਈ ਹੋਣੀ ਮੇਰੇ ਯਾਰ। ਚੱਲ ਹੋਰ ਦੇਖਦਾ ਘਰ ਕੋਈ।
ਆਜੋ। ਓਹੋ ਹਾਂ ਜਨਾਬ,
ਮੇਰੀ ਗੱਲ ਸੁਣ ਲੈ ਧਿਆਨ ਨਾਲ, ਪੱਕਾ ਨਾ ਦੁਪਹਿਰਾ ਹੋ ਰਿਹਾ ਤੇਰਾ, ਕਹਿੰਦਾ ਇੱਕ ਨਾ ਅੱਧਾ ਆਪਾਂ ਨੂੰ ਸ਼ਿਕਾਰ ਪੱਕਾ ਹੋ ਜੂ ਕੁੰਡੀ ਵਾਲਾ।
ਚੱਲ ਦੇਖਦੇ ਆ ਜਨਾਬ।
ਏਸੀ ਲਾਈ ਪਏ ਹੋਣੇ, ਠੀਕ ਹੈ, ਗੌਰ ਰੱਖੀ ਪੂਰੀ।
ਚੱਲ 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 ਚੱਲ। ਕਿੱਥੇ ਪੰਗਾ ਲਿਆ ਯਾਰ ਇੰਨੀ ਗਰਮੀ 'ਚ, ਪਾਣੀ ਦੀ ਤੇ ਲੱਗ ਰਹੀ ਆ, ਪਾਣੀ ਪੀਣਾ ਯਾਰ, ਥਕਾ ਤੇ ਗਰਮੀ। ਉਹ ਘਰ ਵਾਲੇ ਦੇ ਚੱਲਦਾ, ਉੱਥੇ ਪੀਂਦਾ ਪਾਣੀ, ਦੇਖਦੇ ਆ।
ਇਹਦੀ ਭੈਣ ਦੇ ਡਾਂਗ, ਇੰਨੀ ਗਰਮੀ ਹੋ ਰਹੀ ਹੈ। ਲੈ ਮਿੱਤਰਾ, ਕੁੰਡੀ ਲਈ ਲਾ, ਘਰੇ ਕੋਈ ਹੈ ਨਹੀਂ। ਚਾਰ ਪੰਜ ਘੰਟੇ ਏਸੀ ਛੱਡ ਕੇ ਟੌਰ ਨਾਲ ਪਵਾਂਗੇ, ਉਹਦੀ ਭੈਣ ਦੀ ਡਾਂਗ ਲਵੇ ਹੱਥ ਨੇ ਦੇਖਾਂਗੇ ਜਿਹੜਾ ਬਣਦਾ। ਆਹ ਗੇਟ ਖੁੱਲ੍ਹਾ ਯਾਰ ਹੈ। ਮੇਰਾ ਸਾਲਾ ਕਿਹੜਾ ਹੁੰਦਾ ਕੱਲਾ ਆਇਆ ਸੀ ਕਰਦੇ ਫਿਰ ਸਾਡੇ ਘਰੇ। ਓ ਬਾਈ ਹੈਲੋ। ਹਾਂ ਬਾਈ, ਕੌਣ ਆ?
ਉਹ ਭਾਈ ਮੈਂ ਬਿਜਲੀ ਮੁਲਾਜ਼ਮ ਆ।
ਅੱਛਾ, ਇਹ ਤਾਂ ਬਿਜਲੀ ਵਾਲਾ ਹੈ। ਮੇਰੇ ਸਾਲੇ ਨੂੰ ਕੁੰਡੀ ਪਤਾ ਲੱਗੀ ਨਾ ਜੇ, ਇਹ ਤਾਂ ਦੋ ਲੱਖ ਚ ਮਾਂਜ ਦੂ। ਓਹੋ, ਫਿਰ ਮੀਟਰ ਤਾਂ ਬਾਹਰ ਆ ਜੀ, ਤੁਸੀਂ ਉਰੇ ਹੀ ਕਰਦੇ ਹੋ?
ਉਹ ਭਾਈ ਮੀਟਰ ਦੀ ਨਹੀਂ ਗੱਲ ਹੈਗੀ।
ਆਹਾ, ਮੈਂ ਸਮਝ ਗਿਆ। ਮੇਰੇ ਸਾਲਾ ਕਿਸੇ ਨੇ ਸਾਡੇ ਸੀ I D ਕਰੀ ਹੈ ਵੀ ਸਾਡੇ ਹੈਗਾ ਸੋਨਾ, ਵੀ ਇਹ ਕੱਲਾ ਇਹਨਾਂ ਦਾ ਮੁੰਡਾ ਚੋਰ ਹੈ ਤੂੰ। ਲੈ ਐ ਕਰ, ਐ ਕਰ, ਉਰੀ ਖੜ, ਤੇਰੀ ਸੇਵਾ ਪਾਣੀ ਮੈਂ ਪੂਰੀ ਰੀਝ ਨਾਲ ਕਰੂੰਗਾ।
ਉਹ ਨਾ
ਉਰੀ ਖੜ ਜਾ ਮੈਂ, ਹੈ ਆਇਆ ਮੈਂ।
ਮੈਨੂੰ ਲੱਗਦਾ ਇਹ ਸ਼ਰਬਤ ਸ਼ਰਬਤ ਲੈ ਕੇ ਆਊ ਪਤੰਦਰ। ਚੱਲ ਦੇਖਦੇ ਆਂ।
ਓਹੋ, ਬਹੁਤ ਗਰਮੀ ਆ ਬਈ। ਹੈਂ, ਇਹ ਚੇਲਾ ਜਿਹਾ ਕਿੱਧਰ ਲੰਘ ਗਿਆ? ਹੁਣ ਤਾਂ ਨਹੀਂ ਚੱਲ ਕਿਸੇ ਲਿਹਾਜੀ ਲੂਜੀ ਨਾਲ ਖੜ ਗਿਆ ਨਾ, ਕਈ ਵਾਰ ਕੋਈ ਜਾਣ ਪਛਾਣ ਦਾ ਬੰਦਾ ਮਿਲ ਜਾਂਦਾ ਹੈ। ਚਲ ਆਜੂ ਇੰਨੇ।
ਨਾ ਮੇਰਿਆ ਸਾਲਿਆ, ਤੂੰ ਚੋਰ, ਤੇਰੀ ਭੈਣ ਦੇ, ਖੜ ਜਾ।
ਬੜਾ ਤਪਾਈ ਗਰਮੀ ਨੇ ਯਾਰ। ਓਹੋ, ਲੱਤਾਂ ਦੁਖਣ ਲੱਗ ਗਈਆਂ ਇਹਦਾ, ਜਮੀ ਸਰੀਰ ਟੁੱਟਿਆ ਪਿਆ ਹੈ।
ਬਾਈ, ਕੋਈ ਬੰਦਾ ਨਹੀਂ ਦੇਖਿਆ ਤੈਂ?
ਕਿਹੜਾ?
ਆ ਲੰਘਿਆ ਦੂਰੋਂ ਦੀ ਆ।
ਨਾ,
ਤੂੰ ਤੂੰ ਕੌਣ ਆ ਬਾਈ?
ਮੈਂ ਤਾਂ ਬਈ ਬਿਜਲੀ ਮੁਲਾਜ਼ਮ ਆ।
ਅੱਛਾ, ਤੂੰ ਬਿਜਲੀ ਮੁਲਾਜ਼ਮ ਹੈ?
ਬਿਜਲੀ ਵਾਲਾ। ਹਾਂ ਹਾਂ।
ਮੇਰਾ ਸਾਲਾ ਆਈ ਵੀ ਚੋਰ ਹੈ ਉਹਦੇ ਨਾਲ ਦਾ। ਖੜ ਤੇਰੀ ਭੈਣ ਦੇ ਡਾਂਗ ਤੇਰੀ ਦੇ।
ਕਿਹੜਾ? ਓਏ
ਓਏ ਬੜੇ ਓਏ, ਓਏ, ਤੇਰੀ ਭੈਣ ਦੇ।
ਆਏ ਓਏ, ਭੈਣ ਦੇ ਯਾਰ ਨੇ ਲੱਤੇ ਲੱਤ ਕੁੱਟੀ, ਇਹਨੂੰ ਕੀ ਭੁਲੇਖਾ ਪੈ ਗਿਆ? ਹਾਏ,
ਕੋਈ ਉਸਤਾਦ ਵਰਗਾ ਕਿਹੜਾ ਦੀ ਯਾਰ? ਮੈਨੂੰ ਲੱਗਦਾ ਇੱਧਰ ਗਿਆ ਕੋਈ, ਊਂ ਹੀ ਤਾਂ ਨਹੀਂ ਕੋਈ ਹੋਰੇ ਕੰਮ ਕਰਦਾ ਫਿਰਦਾ। ਦੇਖਦੇ ਆ, ਆਜੋ।
ਬੜਾ ਭੈਣ ਦੇ ਯਾਰ ਨੇ ਲੱਤੇ ਲੱਤ ਕੁੱਟੀ ਓਏ। ਦੱਸ ਭੈਣ ਚੋ ਮੇਰਾ ਕੀ ਕਸੂਰ ਤੀ? ਜਾਨੀ ਪਛਾਨੀ ਨੂੰ ਡੇਗ ਲਿਆ ਬੋਕ ਮੰਗੂ ਆ ਕੇ। ਏ ਕੀ ਚੱਕਰ ਹੋ ਗਿਆ?
ਉਹ ਆ ਬੈਠੇ ਜਨਾਬ। ਜਨਾਬ, ਕੀ ਗੱਲ ਹੋ ਗਈ?
ਆਏ ਉਹ
ਮੈਂ ਤੁਹਾਨੂੰ ਟੋਲਦਾ ਫਿਰੀ ਗਿਆ।
ਉਹ ਤੂੰ ਕਿੱਥੇ ਮਰ ਗਿਆ ਤੀ?
ਉਹ ਮਰ ਗਿਆ ਕਾਹਨੂੰ ਨਹੀਂ, ਮੈਂ ਤਾਂ ਤੇ ਲੱਗ ਗਈ, ਮੈਂ ਤਾਂ ਪਾਣੀ ਪੀਣ ਕਿਸੇ ਦੇ ਘਰੇ ਵੜ ਗਿਆ।
ਹੈਂ?
ਹੋਰ ਉਹ ਪਤੰਦਰ ਮੇਰੇ ਡਾਂਗ ਲੈ ਕੇ ਪਿੱਛੇ ਪੈ ਗਿਆ, ਫਿਰ ਮੈਂ ਤਾਂ ਬਚ ਬਚਾ ਕੇ ਭੱਜਿਆ ਆਇਆ ਉੱਥੋਂ।
ਉਹ ਭੈਣ ਦਾ ਯਾਰ, ਮੇਰੀ ਲੱਤੇ ਲੱਤ ਕੁੱਟੀ ਕਿਸੇ ਨੇ ਡਾਂਗ ਨਾਲ।
ਕਿਹਨੇ ਕੁੱਟੀ?
ਪਤਾ ਨਹੀਂ ਕੌਣ ਤੇ ਕਹਿੰਦੇ ਕੋਈ ਬੰਦਾ ਜਿਹਾ ਲੰਘਿਆ ਇੱਧਰ, ਕਹਿੰਦਾ ਬੰਦਾ ਜਿਹਾ ਲੰਘਿਆ। ਮਹਾ ਭਾਈ ਮੈਨੂੰ ਤਾਂ ਪਤਾ ਨਹੀਂ ਆ ਤੂੰ ਕੌਣ ਆ। ਮਹਾ ਮੈਂ ਤਾਂ ਬਿਜਲੀ ਵਾਲਾ। ਇੰਨੀ ਗੱਲ ਕਹੀ ਦੀ, ਮੈਂ ਤਾਂ ਅੱਗੇ ਗੱਲ ਨਹੀਂ ਕਹਿਣੀ ਤੇ ਦੇਖ ਲਿਆ ਉੱਥੀ ਭੈਣ ਦੇ ਯਾਰ ਨੇ।
ਉਹ ਮੈਂ ਕਹਿ ਮੈਨੂੰ ਵੀ ਪੁੱਛ ਲਿਆ, ਕਹਿੰਦਾ ਤੂੰ ਕੌਣ ਹੈ? ਮਹਾ ਬਿਜਲੀ ਵਾਲਾ। ਮੇਰੇ ਪਿੱਛੇ ਵੀ ਪੈ ਗਿਆ ਤੀ ਐਵੇਂ।
ਅੱਛਾ, ਕਿਹਾ ਗਿਆ ਤੀ ਬੰਦਾ?
ਪਤਲਾ ਆ ਦੀ ਪਤਲਾ, ਡਾਂਗ ਜੀ ਦੀ ਹੱਥ 'ਚ ਉਹਦੇ ਮੁੰਡਾ ਜਾ।
ਮੁ- ਮੁੰਡੜਾ ਆ ਉਹੀ ਦੀ ਭੈਣ ਦਾ ਯਾਰ ਦਾਦੂ ਜਾ, ਉਸੇ ਨੇ ਕੁੱਟਿਆ ਮੈਂ ਵੀ।
ਉਹ ਤੇਰੀ ਭੈਣ।
ਏ, ਤੈਂ ਸਾਲੇ ਇਹੋ ਜਿਹਾ ਕੀ ਕਿਹਾ ਫਿਰ ਉਹਨੂੰ?
ਮੈਂ ਤਾਂ ਕੁਛ ਨਹੀਂ, ਮੈਂ ਤਾਂ ਕਹਿ ਉਹ ਕੁੜੀ ਕਾਹਨੂੰ, ਮੈਂ ਤਾਂ ਪਾਣੀ ਮੰਗਿਆ ਦੀ, ਪਤੰਦਰ ਡਾਂਗੇ ਚੱਕ ਲਿਆ ਪਾਣੀ ਦੀ ਜਗ੍ਹਾ।
ਓਏ ਉਹੀ ਤਾਂ ਨਹੀਂ ਭੈਣ ਦਾ ਯਾਰ ਕਿਸੇ ਦੀ ਕੁੜੀ ਕਾੜੀ ਛੇੜਦੀ ਤੈਨੇ? ਉਹ ਤੇਰੇ ਵਰਗਾ ਦਾ ਕੋਈ ਪਤਾ ਨਹੀਂ ਕਿ ਪਾਣੀ ਦੇ ਬਹਾਨੇ ਭੈਣ ਦੇ ਕੀ ਕਰੇ ਉਹ ਨਵੇਂ ਮੁੰਡਿਆਂ ਦਾ। ਉਹ ਕੁੜੀ ਚੋਦਿਆ, ਪੰਗਾ ਤੂੰ ਛੇੜ ਕੇ ਆਇਆ, ਲੱਤ ਮੇਰੀ ਕਟਵਾਤੀ ਉੱਤੇ। ਆ ਤਾਂ ਬਚ ਗਿਆ ਨਾ ਸਗੋਂ, ਲੱਤ ਦੀ ਸਰਕਾ ਜੇ ਸਿਰ 'ਚ ਮਾਰਦਾ ਮੈਂ ਤਾਂ ਉੱਥੇ ਪੂਰਾ ਕਰ ਦਿੰਦਾ ਉਹ।
ਉਹ ਜਨਾਬ, ਮੇਰੀ ਤਾਂ ਨਵੀਂ ਨਵੀਂ ਜੁਆਇਨਿੰਗ ਤੀ, ਮੈਨੂੰ ਕੀ ਪਤਾ ਤੀ ਐ ਕੁਛ ਹੋ ਜਾਊਗਾ।
ਓਏ ਇਸ ਹਿਸਾਬ ਨਾਲ ਜੇ ਤੂੰ ਪਹਿਲੇ ਦਿਨ ਮੈਨੂੰ ਕੁਟਵਾਤਾ ਸੀ, ਤੂੰ ਮੈਨੂੰ ਸੱਤ ਅੱਠ ਦਿਨ ਰਹਿ ਗਿਆ, ਮੇਰਾ ਸਾਰਾ ਸਰ- ਸਰੀਰ ਤੜਵਾ ਦੇਗਾ ਤੂੰ ਸਾਰਾ।
ਉਹ ਤੇਰੀ ਜਿਆਦਾ ਸੱਟ ਤਾਂ ਨਹੀਂ ਲੱਗੀ ਜਨਾਬ?
ਓਏ ਤੱਪ ਨਾ।
ਆ ਕੁੱਟਿਆ ਭੈਣ ਦੇ ਯਾਰ ਨੇ ਹਾਏ।
ਚੱਲ ਤੁਹਾਨੂੰ ਡਾਕਟਰ ਦੇ ਲੈ ਚੱਲਦੇ ਆ ਫਿਰ।
ਉਹ ਚੱਲਦੇ ਆ, ਕੋਈ ਨਹੀਂ, ਦੋ ਮਿੰਟ ਬਹਿ ਜਾ। ਓਏ, ਮੇਰਾ ਦਮ ਚੜ ਗਿਆ ਬਾਈ, ਬਹੁਤ ਭੈੜਾ ਕੁੱਟਿਆ।
ਬੜੇ ਖਤਰਨਾਕ ਨੇ ਯਾਰ ਲੋਕ ਆ ਪਿੰਡ ਦੇ।
ਹਾਏ, ਤੂੰ ਮੇਰੀ ਗੱਲ ਸੁਣ ਲੈ, ਕੱਲ ਤੋਂ ਜੇ ਮੇਰੇ ਨਾਲ ਰਹਿਣਾ ਨਾ, ਮੇਰੇ ਨਾਲ ਚੱਲਣਾ ਪਿਆ ਕਰੂਗਾ। ਕੱਲਾ ਉਰੋਂ ਪਰਾਂ ਕਿਤੇ ਨਾ ਜਾਇਆ ਕਰ ਬਾਈ, ਤੂੰ ਤਾਂ ਮੈਨੂੰ ਦ- ਦੋ ਦਿਨਾਂ ਚ ਬਣਵਾ ਕੇ ਧਰ ਦੇਗਾ ਜੰਮੀ।
ਕੋਈ ਨਾ ਜਨਾਬ, ਜਿਵੇਂ ਕਹੋਗੇ ਆਪਾਂ ਤਾਂ ਉਵੇਂ ਹੀ ਜਾਵਾਂਗੇ, ਠੀਕ ਹੈ?
ਉਹ ਤਾਂ ਬੰਦਾ ਕੱਲਾ ਦੀ ਭੱਜਿਆ ਆ, ਜੇ ਪੰਜ ਚਾਰ ਜਣੇ ਹੁੰਦੇ ਮੈਨੂੰ ਤਾਂ ਮਾਰ ਮਾਰ ਖਰਬੂਜੇ ਵਾਂਗੂ ਉੱਥੇ ਹੀ ਭੰਨ ਲੈਂਦੇ ਉਹ। ਹਾਏ।
ਚੱਲ ਕੋਈ ਨਾ ਜਨਾਬ, ਤੈਨੂੰ ਡਾਕਟਰ ਦੇ ਲੈ ਕੇ ਚੱਲਦਾ, ਚਲੋ।
ਆਹ, ਚੱਲ ਡਾਕਟਰ ਦੇ ਲੈ ਕੇ ਚੱਲ ਮੈਨੂੰ।
ਚੱਕ ਕਾਪੀ ਕੁੱਪੀ,
ਭੈਣ ਦੇ ਯਾਰ ਨੇ ਕਿੱਥੇ ਨਵਾਂ ਜੱਬ ਛੜਿਆ।
ਆ ਜਾਓ।
ਹਾਏ। ਹਾ ਹਾ ਹਾ।